ਦੋ ਜੀਆਂ ਦਾ ਆਪ 'ਚ ਸੰਜੋਗ ਭਿੜ ਗਏ, ਵਿਆਹ ਹੋਇਆ। ਮੰਨ ਕੇ ਚੱਲ 20-20, 22-22 ਸਾਲ ਦੀ ਉਮਰ ਦੇ ਹੋ ਗਏ। ਉਹ ਜਦੋਂ ਦੋਨਾਂ ਦਾ ਵਿਆਹ ਹੋ ਗਿਆ 20-20, 22-22 ਸਾਲ ਦੇ ਵਿੱਚ, ਚੱਲ ਮੰਨ ਕੇ ਚੱਲ 1-2 ਸਾਲਾਂ ਬਾਅਦ ਜਦੋਂ 25-26 ਸਾਲਾਂ ਦੇ ਗੇੜ 'ਚ ਹੋ ਗਏ, ਬੱਚਾ ਹੋ ਗਿਆ। ਬੱਚਾ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਮੰਨ ਕੇ ਚੱਲ 30-32 ਸਾਲਾਂ ਦੇ ਵਿੱਚ ਤਿੰਨ ਬੱਚੇ ਹੋ ਗਏ, ਇੱਕ ਕੁੜੀ, ਦੋ ਮੁੰਡੇ। ਉਹ ਜਨਾਨੀ ਕਹਿੰਦੀ, ਘਰ ਤੀ ਵਿਚਾਰੇ ਦਾ ਗਰੀਬ, ਕਿੱਲੇ ਤਾਂ ਸਾਰੇ ਦੋ ਕੁ ਕੋਲੇ। ਤੇ ਜਨਾਨੀ ਕਹਿੰਦੀ, ਨਾ ਤਾਂ ਮੁੰਡੇ ਦਾ ਵਿਆਹ ਵਧੀਆ ਮੁੰਡਿਆਂ ਦਾ ਕਰਨਾ ਦੋਨਾਂ ਦਾ, ਨਾ ਇਹ ਕਰਨਾ ਕੁੜੀ ਦਾ ਵਿਆਹ ਵਧੀਆ। ਉਹ ਕਹਿੰਦਾ, ਫਿਰ ਜਿਹੜੇ ਦੋਹੇ ਕਿੱਲੇ ਨੇ, ਇਹ ਵਿਕ ਜਾਣਗੇ, ਇਹ ਨਹੀਂ ਰਹਿਣੇ, ਆਪਾਂ ਡੰਗ ਲਾ ਲੈ। ਨਾ, ਕਹਿੰਦੀ, ਡੰਗ ਨਹੀਂ ਲਾਉਣਾ। ਉਹ ਕਹਿੰਦਾ, ਡੰਗ ਨਹੀਂ ਲਾਉਣਾ, ਫਿਰ ਕਿੱਲੇ ਤਾਂ ਦੋਹੇ ਵਿਕਣਗੇ। ਉਹ ਕਹਿੰਦੀ, ਜਮੇ ਨਹੀਂ ਵਿਕਣ ਦਿੰਦੀ ਕਿੱਲੇ, ਤੇ ਮੇਰੇ ਮਗਰ ਲੱਗ। ਉਹ ਕਹਿੰਦਾ, ਮੇਰੀ ਗੱਲ ਸੁਣ, ਜਦੋਂ ਆਪਣੇ ਆਨੰਦ ਕਾਰਜ ਹੋਏ ਤੇ ਮੇਰਾ ਪੱਲਾ ਤੈਨੂੰ ਫੜਾਇਆ ਤੀ, ਤੂੰ ਮੇਰੇ ਮਗਰ ਲਾ ਤੀ, ਤੇਰੇ ਮਾਂ ਪਿਓ ਨੇ ਮੇਰੇ ਮਗਰ ਲਾ ਤੀ। ਅੱਗੇ ਆਉਂਦੇ ਹੁੰਦੇ ਜਾਂ ਤਾਂ ਘੋੜੀਆਂ ਤੇ ਜਾਂ ਬੋਤਿਆਂ ਤੇ, ਕੱਚੇ ਰਾਹ ਹੁੰਦੇ, ਉਦੋਂ ਕਿਹੜੇ ਤੇ ਮੋਟਰਸਾਈਕਲ, ਗੱਡੀਆਂ। ਕਹਿੰਦਾ, ਜਦੋਂ ਘੋੜੀ ਤੇ ਬਹਿ ਕੇ ਆਏ ਤੇ ਫੇਰ ਵੀ ਮਗਰ ਬੈਠੀ ਸੀ। ਜਦੋਂ ਬੋਤੇ ਬਹਿ ਕੇ ਆਏ ਤੇ, ਕਹਿੰਦਾ, ਪਾਖੜੇ ਤੇ, ਉਦੋਂ ਵੀ ਕਹਿੰਦਾ ਤੂੰ ਮਗਰ ਤੀ, ਨਾਲੇ ਬੱਚੇ ਹੁੰਦੇ ਆਪਣੇ ਨਾਲ, ਉਦੋਂ ਬੱਚਿਆਂ ਨੂੰ ਵਿਚਾਲੇ ਬਹਾ ਲੈਂਦੇ, ਉਦੋਂ ਵੀ ਮਗਰ ਤੀ। ਵੀ ਹੁਣ ਤੂੰ ਕਹਿੰਦੀ ਆ ਵੀ ਮੈਂ ਮੂਹਰੇ ਹੂੰ। ਕਹਿੰਦੀ, ਠੀਕ ਹੈ, ਪਹਿਲਾਂ ਤੂੰ ਮੂਹਰੇ ਰਿਹਾ, ਪਹਿਲਾਂ ਮੂਹਰੇ ਰਿਹਾ, ਪਹਿਲੀ ਪਹਿਲੀ ਉਮਰ ਦਾ ਹੈ, ਤੇਰੇ ਨਾਲ ਮੂਹਰਾ। ਜਦੋਂ ਪਿਛਲੀ ਉਮਰ ਆ ਗਈ, ਵਾਰੀ ਹੁਣ ਮੇਰੀ ਆ ਗਈ ਨਾ ਪਿਛਲੀ ਉਮਰ ਦੇ ਵਿੱਚ ਤਾਂ। ਹੁਣ ਮੈਂ ਕਹਿੰਦੀ ਆਗੂ ਹੂੰ। ਤੇ ਉਹ ਕਹਿੰਦਾ, ਤੇਰੀ ਮਰਜ਼ੀ ਹੈ, ਫਿਰ ਤੂੰ ਆਗੂ ਹੋ ਜਾ। ਫਿਰ ਮੈਨੂੰ ਕੀ ਲੋੜ ਆ, ਮੈਂ ਤਾਂ ਦੋ ਰੋਟੀਆਂ ਖਾਣੀਆਂ ਨੇ, ਦੋ ਰੋਟੀਆਂ ਖਾ ਲਿਆ ਕਰੂੰ। ਤੂੰ ਵਿਆਹ ਲੈ ਬੱਚਿਆਂ ਨੂੰ, ਬੱਚੇ ਤਾਂ ਵਿਆਹੁਣੇ ਹੀ ਨੇ। ਉਹ ਕਹਿੰਦੀ, ਐਂ ਕਰ, ਦੋਹੇ ਕਿੱਲਿਆਂ ਤੇ ਨਾ ਫਿਰ ਵੀ ਆਪਾਂ ਚਾਹੋ ਤਾਂ ਲੋਨ ਕਢਾ ਲੈ, ਚਾਹੋ ਲਿਫਟ ਕਰਾ ਲੈ, ਵੀ ਲੈ ਲੈ, ਔਖਾ ਸੌਖਾ ਕਿਵੇਂ ਕਰ, ਵੀ 2-3 ਕੁ ਲੱਖ ਰੁਪਈਆ ਲੈ ਲੈ। ਉਹ ਕਹਿੰਦਾ, ਫੇਰ? ਕਹਿੰਦੀ, ਫੇਰ ਆਪਾਂ ਨਾ ਆਹ ਚਾਦਰਾਂ ਜਿਹੀਆਂ ਦਾ ਥੋੜ੍ਹੇ ਜਿਹੇ ਸ਼ੈੱਡ ਜਿਹੇ ਪਾ ਲਾਂਗੇ ਖੇਤ ਦੇ ਵਿੱਚ। ਇੱਕ ਕਿੱਲੇ 'ਚ ਇੱਕ ਨੂੰ ਪਾ ਦਿਆਂਗੇ, ਇੱਕ ਕਿੱਲੇ 'ਚ ਇੱਕ ਨੂੰ ਪਾ ਦਿਆਂਗੇ, ਮੁੰਡਿਆਂ ਦੇ ਦੋਹਾਂ ਦੇ ਸ਼ੈੱਡ ਪਾ ਦਿਆਂਗੇ। ਅੱਛਾ, ਫੇਰ? ਕਹਿੰਦੀ ਦੋ ਚਾਰ ਤਾਂ ਜਿਹੜੀਆਂ ਸੁੰਨੀਆਂ ਫਿਰਦੀਆਂ ਨੇ ਗਾਈਆਂ, ਇਹੀ ਬੰਨ੍ਹ ਲਾਂਗੇ। ਦੋ ਚਾਰ ਲੈ ਲਾਂਗੇ, ਕਹਿੰਦੀ ਦੁੱਧ ਵਾਲੀਆਂ, 15, 20-20 ਹਜ਼ਾਰ ਦੀ ਗਾਂ ਆ ਜਾਂਦੀ ਹੈ, ਵੀ ਲੱਖ ਕੁ ਰੁਪਈਏ ਦੀ ਆਪਾਂ ਦੁੱਧ ਵਾਲੀਆਂ ਲੈ ਲਾਂਗੇ, ਦੋ ਚਾਰ ਬੰਨ੍ਹ ਲਾਂਗੇ ਊਂ। ਕਹਿੰਦਾ ਅੱਛਾ, ਫੇਰ? ਕਹਿੰਦੀ ਫੇਰ ਆਪਾਂ ਫਾਰਮ ਵਾਲੇ ਵੱਜਣ ਲੱਗ ਜਾਂਗੇ। ਵੀ ਫਾਰਮ ਵਾਲੇ ਨੇ ਗੇ, ਫਾਰਮ ਵਾਲੇ ਨੇ, ਵੀ ਇੱਕ ਮੁੰਡੇ ਨੂੰ ਆਹ ਪਾ ਤਾ, ਇੱਕ ਨੂੰ ਉਹ ਪਾ ਤਾ। ਫੇਰ ਆਪਾਂ ਜਿਹੜਾ ਕੋਈ ਰਿਸ਼ਤੇਦਾਰੀ ਕਰਾਉਂਦਾ ਉੱਧਰੋਂ ਉੱਧਰ ਹੀ ਵਿਚੋਲਗੀ, ਉਹਨੂੰ ਆਪਾਂ ਬੰਨ੍ਹ ਲਾਂਗੇ। ਚੰਗੀ ਛਾਂਪ ਛੂੰਪ ਦਾ ਹੁਕਮ ਕਰ ਦਿਆਂਗੇ ਵੀ ਤੈਨੂੰ ਵਧੀਆ ਛਾਂਪ ਪਾਵਾਂਗੇ ਡਲੇ ਵਰਗੀ, ਮੁੰਡਿਆਂ ਨੂੰ ਰਿਸ਼ਤਾ ਲਿਆ। ਤੇ ਫੇਰ ਜਦੋਂ ਰਿਸ਼ਤਾ ਲਿਆਊ, ਆਪਾਂ ਨੂੰ ਪੁੱਛਣਗੇ ਵੀ ਵਾਹਣ ਭਾਈ, ਵਾਹਣ ਵਧੀਆ ਭਾਈ, ਕੀ ਕਾਰੋਬਾਰ ਕਰਦੇ ਹੋ? ਵੀ ਕਾਰੋਬਾਰ ਤਾਂ ਦੇਖ ਲੈ ਫਾਰਮ ਨੇ ਸਾਡੇ ਮੁੰਡਿਆਂ ਨੂੰ ਪਾਏ ਹੋਏ। ਵਾਹਣ ਦੇ ਕੈ ਕੁ ਕਿੱਲੇ ਹੋਣਗੇ? ਕਿੱਲੇ ਤਾਂ ਕਹਿੰਦੀ ਹੋਣਗੇ 30-30 ਦਾ ਗੇੜ। ਛੱਡਤਾ ਪੂਰਾ ਗੱਪ ਫੇਰ। ਅਗਲਾ ਕਹਿੰਦਾ ਵੀ 30-30 ਕਿੱਲੇ, ਚਲੋ ਦੇਖ ਕੇ ਆਉਂਦੇ ਖੇਤ। ਵਿਚੋਲੇ ਨੇ ਵੀ ਪੂਰਾ ਬੰਨ੍ਹ ਲਿਆ 30 ਵਾਲੇ। ਵੀ ਚਲੋ ਤੁਹਾਨੂੰ ਦਿਖਾਉਣੇ ਆ। ਜਦੋਂ ਫਾਰਮ ਫੂਰਮ ਦਿਖਾ ਤੇ, ਵਾਹਣ ਕਿਹੜਾ ਹੈ? ਆਹ ਚਾਰ ਚੁਫੇਰੇ ਕਹਿੰਦਾ ਆਪਣਾ ਹੀ ਹੈ। ਹੁਣ ਕਿੱਲੇ ਦੇ ਇੱਕ ਖੂੰਜੇ ਤੇ ਫਾਰਮ ਪਾਇਆ ਹੋਇਆ, ਦੂਆ ਵਾਹਣ ਲਵੇ ਹੈਗੇ ਤੇ ਉਹ ਕੱਖ ਕੰਡਾ ਜਿਹਾ ਬੀਜਿਆ ਹੋਇਆ। ਕਹਿੰਦੇ ਆਪਣਾ ਹੀ ਆਇਆ, ਹੱਥ ਕਰਤਾ। ਚੱਲ ਭਾਈ, ਅਗਲਾ ਕਹਿੰਦਾ ਵੀ ਠੀਕ ਹੈ, ਚਲੋ ਹੋਊ ਇਹਨਾਂ ਦਾ। ਵੀ ਬੰਦੇ ਗੁੰਜਾਇਸ਼ ਵਾਲੇ ਦੀਂਹਦੇ ਨੇ। ਦੁੱਧ ਜਦੋਂ ਪੰਜ ਪੰਜ ਛੇ ਛੇ ਗਾਈਆਂ ਦੁੱਧ ਵਾਲੀਆਂ ਤੀਆਂ, ਪੰਜ ਚਾਰ ਸੁੰਨੀਆਂ ਜਿਹੀਆਂ ਤੇ 10-10 ਹੋ ਗਈਆਂ, ਕੁਛ ਬੱਛਰੂ ਜਿਹੇ ਹੋ ਗਏ, ਜਣੇ 15-15, 20-20 ਨਗ ਜੇ ਫਾਰਮਾਂ 'ਚ ਹੋ ਗਏ। ਜਦੋਂ 20-20 ਨਗ ਜੇ ਹੋਏ, ਹੁਣ ਓਨੇ ਹੀ ਕਿੱਲੇ ਅੰਦਰ, ਓਨੇ ਹੀ ਕਿੱਲੇ ਬਾਹਰ। ਵਿਹੜੇ 'ਚ ਜਦੋਂ ਬਾਹਰ ਵੀ ਬੰਨ੍ਹਦੇ ਨੇ ਖੋਲ੍ਹ ਖੂਲ੍ਹ ਕੇ, ਕਿੱਲੇ ਵੀ ਮੰਨ ਕੇ ਚੱਲ 30-30, 35-35 ਕਿੱਲੇ ਉਹ ਤਿਆਰ ਕਰ ਲਏ। ਰਿਸ਼ਤੇਦਾਰਾਂ ਨੇ ਉਹ ਜਿਹੜੇ ਦੇਖਣ ਆਏ ਤੇ ਉਹਨਾਂ ਨੇ ਭਾਈ ਦੇਖ ਕੇ ਵੀ ਕਾਰੋਬਾਰ ਠੀਕ ਹੈ ਤੇ ਨਾ ਇਹ ਖੇਤੀ ਤਾਂ ਕਹਿੰਦੇ ਅਸੀਂ ਠੇਕੇ ਤੇ ਦੇ ਦਿੰਦੇ ਹਾਂ, ਨਾ ਖੇਤੀ ਨਹੀਂ ਸਾਥੋਂ ਹੁੰਦੀ, ਸਾਥੋਂ ਫਾਰਮ ਹੀ ਮਸਾਂ ਸੂਤ ਆਉਂਦੇ ਨੇ। ਇੱਕ ਇੱਕ ਦੋ ਦੋ ਬਈਏ ਰੱਖੇ ਹੋਏ ਨੇ ਗੇ, ਆਹ ਤੁਹਾਡੇ ਸਾਹਮਣੇ ਹੀ ਹੈ। ਉਹ ਜਦੋਂ ਭਾਈ ਬੱਝ ਗਏ, ਰਿਸ਼ਤਾ ਕਰ ਗਏ। ਅਗਲਾ ਕਹਿੰਦਾ ਚੱਲ ਦੋਹੇ ਮੁੰਡਿਆਂ ਨੂੰ ਰਿਸ਼ਤਾ ਕਰ ਜਾਂਦੇ ਹਾਂ ਹੁਣ, ਵੀ ਲੈਣ ਦੇਣ, ਲੈਣ ਦੇਣ ਕਹਿੰਦਾ ਤੁਹਾਨੂੰ ਪਤਾ ਹੀ ਹੈ, ਕਿੱਲਿਆਂ ਮੂਜਬ ਲੱਖ ਰੁਪਈਆ ਕਿੱਲੇ ਤਾਂ ਚੱਲਦਾ ਹੀ ਚੱਲਦਾ। ਚੱਲ ਅਗਲੇ ਨੇ ਖਿੱਚ ਖਿਚਾ ਕੇ ਜਣੇ 20-20, 25-25 ਲੱਖ ਤੇ ਗੱਲ ਨਿਮੇੜਤੀ। ਰਿਸ਼ਤੇ ਹੋ ਗਏ। ਰਿਸ਼ਤੇ ਹੋ ਗਏ, ਚੱਲ ਉੱਧਰ ਉੱਧਰ ਹੀ ਦੇਖ ਦਿਖਾਈ ਜਿਹੀ ਕਰਕੇ ਇਤਨੇ ਦਿਨ ਵਿਆਹ ਦੇ ਵੀ ਨਾਲ ਹੀ ਕਿ ਨਿਬੇੜ ਦਿਓ, ਕਿਉਂ ਵਿਚੋਲੇ ਨੂੰ ਵੀ ਐਂ ਤੇ ਵੀ ਫੇਰ ਮਗਰੋਂ ਭਾਨੀ ਭੂਨੀ ਵੱਜ ਗਈ, ਆਪਣੀ ਡਲੇ ਵਰਗੀ ਛਾਪ ਆ ਜਾਣਗੀਆਂ, ਇਹਨਾਂ ਦੇ ਮੁੰਡੇ ਕੁੜੀਆਂ ਰਹਿ ਜਾਣਗੇ, ਵੀ ਹੁਣ ਤਾਂ ਕੰਮ ਨਿਬੇੜੇ ਹੀ ਚੰਗਾ। ਕਹਿੰਦੇ ਭਾਈ, ਇਹੋ ਜਿਹੇ ਕੰਮ ਦੀ ਘੋਲ ਨਹੀਂ ਕਰੀਦੀ ਹੁੰਦੀ, ਧੀਆਂ ਪੁੱਤਾਂ ਦੇ ਕਾਰਜ ਨੇ ਜਿਹੜੇ। ਧੀ ਵਾਲੇ ਨੂੰ ਕਹਿੰਦਾ, ਤੈਂ ਤਾਂ ਫਰਜ਼ ਲਾਹੁਣਾ ਹੀ ਲਾਹੁਣਾ, ਆਪਦੇ ਸਿਰੋਂ ਫਰਜ਼ ਲਾਹ ਦੇ, ਛੱਡ ਖਹਿੜਾ। ਹੁਣ ਅਗਲਾ ਕਹਿੰਦਾ, ਕੋਈ ਨਹੀਂ ਭਾਈ। ਉਹਨੇ ਭਾਈ ਹਾਂ ਕਰਕੇ, ਦੇਖ ਦਿਖਾਈ ਕਰਕੇ ਗਾਹਾਂ ਵਿਆਹ ਦਾ ਦਿਨ ਦੇ ਤਾ। ਵਿਆਹ ਦਾ ਦਿਨ ਦੇ ਤਾ। ਅੱਗੇ ਤਾਂ ਰਿਸ਼ਤੇ ਹੁੰਦੇ ਹੁੰਦੇ ਘਰਾਂ 'ਚ ਆ ਕੇ ਸ਼ਗਨ ਪਾ ਕੇ ਜਾਂਦੇ, ਅਗਲਾ ਕਹਿੰਦਾ ਫਲਾਨੇ ਦੇ ਮੁੰਡੇ ਨੂੰ ਸਾਕ ਹੁੰਦਾ। ਉੱਥੇ ਆਸ ਗੁਆਂਢ ਵੀ, ਪਿੰਡ ਦੇ ਬੰਦੇ ਵੀ, ਰਿਸ਼ਤੇਦਾਰ ਵੀ ਆਉਂਦੇ, ਮਾੜੀ ਮੋਟੀ ਭਾਨੀ ਭੂਨੀ ਵੱਜ ਜਾਂਦੀ। ਹੁਣ ਕਿਹੜੀ ਭਾਨੀ ਵੱਜਦੀ ਆ? ਹੁਣ ਤਾਂ ਅਗਲਾ ਕਹਿੰਦਾ ਫਲਾਨੇ ਗੁਰਦੁਆਰੇ ਦੇਖ ਦਿਖਾਈ ਕਰ ਲਾਂਗੇ। ਦੇਖ ਦਿਖਾਈ ਕਰਕੇ ਉਹ ਧੀ ਵਾਲਾ ਆਪਦੇ ਪਿੰਡ ਨੂੰ ਮੁੜ ਜਾਂਦਾ ਹੈ, ਪੁੱਤ ਵਾਲਾ ਆਪਦੇ ਪਿੰਡ ਨੂੰ ਆ ਜਾਂਦਾ ਹੈ, ਘਰ ਦੇ ਘਰ ਦੇ ਜਾਂਦੇ ਨੇ, ਨਾ ਕਿਸੇ ਨੂੰ ਪਤਾ ਲੱਗੇ, ਭਾਨੀ ਕਿਹੜਾ ਪੜੂਗਾ ਮਾਰੇ। ਉੱਥੇ ਹੀ ਮੌਜ ਨਾਲ ਦਿਨ ਦੇ ਤਾ, ਭਾਈ ਫਲਾਨਾ ਦਿਨ, ਵੀ ਤਿਆਰੀ ਬੇਰੀ ਕਰ ਲਿਓ ਤੁਸੀਂ। ਪੈਲਸ ਕਰ ਲਈ। ਪੈਲਸ ਵਾਲੇ ਨਾਲ ਕਰ ਲਿਆ ਵੀ ਸਾਰਾ ਖਰਚਾ ਵਰਚਾ ਅਸੀਂ ਤਾਂ ਪੈਸੇ ਹੀ ਦੇਵਾਂਗੇ, ਤੈਂ ਹੀ ਲਿਆਉਣੀ ਆ ਸਾਰਾ ਫਲ ਫਰੂਟ ਕੇ, ਖਾਣਾ ਦਾਣਾ ਕੀ, ਬੱਤਾ ਸੱਤਾ ਕੁਛ ਵੀ ਹੈ, ਉਹ ਤੇਰਾ ਹੋਊ। ਅੱਜ ਤਾਂ ਕੱਲੀ ਦਾਰੂ ਦਾਰੂ ਲਿਆਵਾਂਗੇ। ਚੱਲ ਭਾਈ, ਪੈਲਸ ਵਾਲੇ ਨੇ ਤਾਂ ਕਰਨਾ ਹੀ ਕਰਨਾ, ਕਹਿੰਦਾ ਕੋਈ ਗੱਲ ਨਹੀਂ। ਉਹਨੇ ਤਾਂ ਬੰਦਿਆਂ ਮੂਜਬ, ਚਾਹੇ ਜਿਵੇਂ ਕਹਿੰਦੇ ਨੇ ਪਲੇਟਾਂ ਅਗੇ ਜਾਂ 370 ਦੀ ਲਾ ਲੈ, ਚਾਹੇ 470 ਦੀ ਲਾ ਲੈ, ਚਾਹੇ 500 ਦੀ ਲਾ ਲੈ, ਵੀ ਪਲੇਟ ਦਾ ਇੰਨਾ ਪੈਸਾ ਲੱਗੂ ਭਾਈ, ਜਿੰਨੇ ਮਰਜ਼ੀ ਬੰਦੇ ਲੈ ਆਓ। ਉਹਨਾਂ ਨੇ ਚੱਲ ਜਿਹੋ ਜਿਹਾ ਆਪਦਾ ਹੈਗਾ ਤੇ ਮਿਲ ਮਿਲਾਪ, ਓਨੇ ਓਨੇ ਬੰਦੇ ਧੀ ਵਾਲੇ ਨੇ ਕਹਿ ਤਾ ਵੀ ਭਾਈ ਮੇਰੀਆਂ ਕੁੜੀਆਂ ਦੇ ਆਨੰਦ ਕਾਰਜ ਨੇ, ਵੀ ਉੱਥੇ ਦੇ ਲੈ ਤੁਸੀਂ ਪੈਲਸ ਦੇ ਵਿੱਚ ਆਇਓ। ਉੱਧਰੋਂ ਪੁੱਤ ਵਾਲੇ ਨੇ ਕਹਿ ਤਾ ਵੀ ਭਾਈ ਮੁੰਡਿਆਂ ਦਾ ਵਿਆਹ ਆ ਗਿਆ ਤੇ ਫਲਾਨੀ ਪੈਲਸ ਕਰੀ ਹੋਈ ਹੈ, ਬਰਾਤ ਫਲਾਨੇ ਦਿਨ ਦੀ ਹੈ, ਵੀ ਜ਼ਰੂਰ ਦਰਸ਼ਨ ਦੇਣੇ। ਚੰਗਾ ਭਾਈ, ਅਗਲਾ ਕਹਿੰਦਾ ਵੀ ਠੀਕ ਹੈ। ਉਹ ਜਦੋਂ ਵਿਆਹ ਵੀ ਸਾਰਾ ਕਾਰੋਬਾਰ ਪੈਲਸਾਂ ਦੇ ਵਿੱਚ ਹੋ ਕੇ ਆਪਣੋ ਆਪਣੇ ਘਰੀਂ ਵਗ ਗਏ ਤੇ ਰਿਸ਼ਤੇਦਾਰ ਆਪਣੋ ਆਪਣੇ ਘਰਾਂ 'ਚ ਵਗ ਗਏ, ਧੀਆਂ ਵਾਲੇ ਧੀ ਵਾਲੇ ਘਰੇ ਵਗ ਗਏ, ਪੁੱਤ ਵਾਲੇ ਆਪਦੇ ਘਰੇ ਵਗ ਗਏ। ਆਉਣੀ ਜਾਣੀ ਹੋ ਗਈ ਵਧੀਆ। ਆਉਣੀ ਜਾਣੀ ਹੋਈ, ਚਲੋ ਦੁੱਧ ਬਾਧ ਪਾਉਂਦੇ ਤੇ ਓਨਾ ਕੁ ਤਾਂ ਘਰੇ ਕਾਰੋਬਾਰ ਵਧੀਆ ਤੀ, ਚਲੋ ਠੀਕ ਤੀਗਾ। ਤੇ ਉਹ ਤਾਂ ਸਾਲ 2 ਸਾਲ ਕੋਈ ਕਿਸੇ ਨੇ ਬਿੜਕ ਜੀ ਨਾ ਲਈ। ਜੋ ਉਹ ਆਇਆ ਕਰਨ ਧੀ ਵਾਲੇ ਤਾਂ ਉਹ ਕੀ ਕਰਿਆ ਕਰਨ, ਹੁਣ ਉਹ ਫਾਰਮਾਂ ਦੇ ਵਿੱਚ ਉੱਥੇ ਜਿਵੇਂ ਆਪਾਂ ਅਚਾਰ ਜਿਹਾ ਪਾ ਲੈਂਦੇ ਮੱਕੀ ਵਾਲਾ, ਉਹ ਹੋਰ ਬਥੇਰਾ ਹੁੰਦਾ ਲੁਕਾਉਣ ਜਿਹਨੂੰ ਕੂੜਾ ਕਾਮਣ ਜਿਹਾ, ਉੱਥੇ ਚਾਰ ਤੌੜੇ ਪਾ ਦਿਆ ਕਰਨ, ਦਾਰੂ ਕੱਢ ਲਿਆ ਕਰਨ। ਜਦੋਂ ਆਇਆ ਕਰਨ ਧੀ ਵਾਲੇ, "ਆ ਜਾਓ ਜੀ, ਚੱਲੀਏ ਫਾਰਮ 'ਚ।" ਫਾਰਮ 'ਚ ਇੱਕ ਬਣਾਇਆ ਹੋਇਆ ਸੀਗਾ, ਇੱਕ ਇੱਕ ਕਮਰਾ ਬੈਠਣ ਨੂੰ। ਬੈਠਣ ਨੂੰ ਵਧੀਆ ਕਮਰਾ ਬਣਾਇਆ ਹੋਇਆ, ਦੋ ਕੁ ਮੰਜੇ ਧਰ ਲਏ, ਪੰਜ ਚਾਰ ਧਰ ਲਈਆਂ ਕੁਰਸੀਆਂ, ਇੱਕ ਮੇਜ਼ ਜਿਹਾ। ਉਹ ਤਾਂ ਮੇਜ਼ ਤੇ ਮੌਜ ਨਾਲ ਧਰ ਦਿਆ ਕਰਨ ਗੰਨੇ ਵਰਗੀ। ਉਹ ਜਦੋਂ ਅਗਲਾ ਲਾ ਲਿਆ ਕਰੇ ਭੋਰਾ, ਅਗਲਾ ਕਹਿੰਦਾ, "ਯਾਰ ਜੱਟਾਂ ਦਾ ਬੜਾ ਤਕੜਾ ਕੰਮ ਹੈ। ਦੇਖ ਲੈ, ਨਜ਼ਾਰਾ ਹੀ ਹੈ, ਪੂਰੀ ਇੱਜ਼ਤ ਕਰਦੇ ਨੇ।" ਤੇ ਜਾ ਓ ਮੁੰਡਿਆ, ਫਲਾਨੇ ਹੋਟਲ ਤੋਂ ਲਿਆ ਜਾ ਕੇ ਪਤੌੜ ਜੇ। ਉਹ ਪਤੌੜ ਮੰਗਾ ਲਏ, ਜਰਕਦੇ ਨੇ ਕੀ ਲੱਗਦਾ ਕਿ 100-50 ਦੇ ਇਹੋ ਜਿਹੀ ਚੀਜ਼ ਖਾਣਾ ਦਾਣਾ ਜਿਹਾ ਮੰਗਾ ਲਿਆ, ਭੁਜੀਆ ਭਾਜੀਆ ਜਿਹਾ। ਉਹ ਜਿਹੜਾ ਵੀ ਰਿਸ਼ਤੇਦਾਰ ਜਾਵੇ ਧੀ ਵਾਲੇ ਦੇ ਨਾਲ, ਚਾਹੇ ਬੁੜੇ ਨਾਲ ਬੁੜਾ ਜਾਵੇ, ਚਾਹੇ ਮੁੰਡਿਆਂ ਨਾਲ ਮੁੰਡੇ ਜਾਣ, ਜਦੋਂ ਐਂ ਆਦਰ ਮਾਣ ਕਰਿਆ ਕਰਨ, ਅਗਲਾ ਕਹਿੰਦਾ, "ਯਾਰ, ਬੜੇ ਬੰਦੇ ਵਧੀਆ ਨੇ, ਪੂਰੇ ਵਧੀਆ ਨੇ, ਪੂਰੀ ਇੱਜ਼ਤ ਕਰਦੇ ਨੇ।" ਪਟੂ ਰਚਨਾ ਲਾ ਦਿੰਦੇ ਨੇ ਗੇ, ਗੰਨੇ ਵਰਗੀ ਧਰ ਦਿੰਦੇ ਨੇ, ਕਹਿੰਦਾ ਚੰਗਿਆੜੇ ਵਰਗੀ। ਉਹ ਤਾਂ ਭਾਈ 2-4 ਸਾਲ ਪਤਾ ਹੀ ਨਾ ਲੱਗਿਆ, ਦੇਖ ਲੈ ਵਾਹਣ ਦਾ ਤਾਂ। ਉਹ ਕਿਤੇ ਫਿਰ ਜਦੋਂ ਗੱਲਾਂ ਚੱਲਦੀਆਂ ਚੁਲਦੀਆਂ ਦੇ ਵਿੱਚ ਗੱਲ ਹੋਈ ਕਿ ਭਾਈ ਤੁਸੀਂ ਕਹਿੰਦੇ ਤੇ ਵੀ ਕਿੱਲੇ ਤਾਂ ਸਾਡੇ ਹੈਗੇ ਨੇ 25-30, 30 ਫਾਰਮ, ਵੀ ਜਿਵੇਂ ਆਪਾਂ ਮੁਰੱਬਾ ਜਿਹਾ ਕਹਿੰਦੇ ਨੇ 25 ਕਿੱਲਿਆਂ ਦਾ ਵੀ ਫਾਰਮ ਹੈ। ਉਹ ਕਹਿੰਦੇ, "ਆਹ ਦੇਖ, ਆਹ ਫਾਰਮ।" ਕਹਿੰਦੇ, "ਕਿੱਲੇ?" ਕਹਿੰਦੇ, "ਆਹ ਦੇਖ, ਅੰਦਰ ਗੱਡੇ ਪਏ ਨੇ 10-15 ਤਾਂ, 10-15," ਕਹਿੰਦਾ, "ਆਹ ਦੇ ਵਿਹੜੇ 'ਚ 30 ਕਿੱਲੇ ਤਾਂ ਹੈਗੇ ਨੇ, ਹੋਰ ਕਿੱਲੇ ਹੁਣ ਕਿਵੇਂ?" ਉਹ ਕਹਿੰਦਾ, "ਤੁਹਾਡਾ ਭਲਾ ਹੋ ਜੇ, ਬੜੀ," ਕਹਿੰਦੇ, "ਸ਼ੈਤਾਨ ਰਹੀ ਇਹ ਤਾਂ ਬੁੜੀ, ਵੀ ਕੱਢਤਾ ਬੁੜੀ ਨੇ ਗੱਡਾ।" ਵਿਚੋਲੇ ਨੂੰ ਤਾਂ ਦੇਖ ਲੈ ਛਾਂਪ ਪਾਉਣੀ ਹੀ ਪਾਉਣੀ ਸੀ। ਉਹ ਛਾਂਪਾਂ ਛੂਪਾਂ ਵੀ ਪੈ ਗਈਆਂ। ਉਹ ਜਿਹੜਾ ਉਹਨਾਂ ਤੋਂ ਲਿਆ ਸੀਗਾ ਘੱਟੋ ਘੱਟ 35-40 ਲੱਖ ਰੁਪਈਆ, ਅਗਲਾ ਕਹਿੰਦਾ 20-20 ਲੱਖ ਤਾਂ ਲਵਾਂਗੇ। ਉਹ ਉਹਦੇ ਨਾਲ ਰੰਗਲ ਮੰਗਲ ਹੋ ਗਏ, 10-15 ਲੱਖ ਕੁੜੀ ਦੇ ਵਿਆਹ ਤੇ ਲਾਤਾ। ਕੁੜੀ ਦਾ ਵਿਆਹ ਵੀ ਐਂ ਬਣਾਤਾ ਕਰਾ ਮਾਲੋ ਮਾਲ। ਹਾਂ ਵੀ ਚੰਗੇ ਗਾਹਾਂ ਰਿਸ਼ਤੇਦਾਰ ਭਾਲ ਲਏ ਵੀ ਅਸੀਂ ਇੰਨੇ ਪੈਸੇ ਨਗਦ ਦੇਵਾਂਗੇ। ਅਗਲਾ ਕਹਿੰਦਾ ਜਦੋਂ ਇੰਨੇ ਪੈਸੇ ਦਿੰਦੇ ਨੇ, ਬੰਦੇ ਤਕੜੇ ਹੋਣਗੇ, ਫਾਰਮਾਂ ਵਾਲੇ ਬੰਦੇ ਨੇ, ਫੇਰ ਵੀ ਢੂਹ ਲਾਉਂਦੇ ਰਿਹਾ ਕਰਨਗੇ। ਇਹੀ ਜਿਹੀ ਤਾਂ ਉਹ ਬੁੜੀ ਦੇਖੀ, ਕਹਿੰਦੀ ਪਿਛਲੀ ਉਮਰ ਹੈ ਜਿਹੜੀ, ਉਹ ਕਹਿੰਦੀ ਮੇਰੀ ਹੈ ਮੁਖਤਿਆਰੀ ਦੀ। ਹੁਣ ਗੱਲ ਵੀ ਇਹ ਸੱਚੀ ਹੈ, ਮੈਂ ਜੇ ਝੂਠ ਬੋਲਦਾ ਕੋਈ ਮਰਜ਼ੀ ਆ ਕੇ ਪੁੱਛ ਲੇ। ਪਿੰਡ ਤਾਂ ਮੇਰਾ ਬੁੱਗਰੀ ਹੈ, ਬਲਬੀਰ ਸਿੰਘ ਮੇਰਾ ਨਾਮ ਹੈ। ਕੋਈ ਮਰਜ਼ੀ ਆ ਕੇ ਪੁੱਛ ਲੇ ਵੀ ਮੈਂ ਬਲਬੀਰ ਕੋਲੇ ਜਾਣਾ ਹੈ। ਜੇ ਅਗਲਾ ਕਹੂ ਗੱਪ, ਜਮਾ ਨਹੀਂ ਪਿਛਲੀ ਉਮਰ ਬੁੜੀ ਪੁੱਗਣ ਦਿੰਦੀ ਬੰਦੇ ਦੀ, ਬੁੜੀ ਦੀ ਪੁੱਗੂ। ਜਦੋਂ 50 ਸਾਲ ਤੋਂ ਗਾਹਾਂ ਲੰਘ ਗਈ ਨਾ ਉਮਰ, ਫਿਰ ਬੁੜੀ ਦੀ ਪੁੱਗੂਗੀ, ਬੰਦੇ ਦੀ ਨਹੀਂ ਪੁੱਗਦੀ। ਫਿਰ ਬੰਦਾ ਮਗਰ ਹੋਊ, ਬੁੜੀ ਮੂਹਰੇ ਹੋਊ। ਪਹਿਲੀ ਉਮਰ ਦੇ ਵਿੱਚ ਬੰਦਾ ਮੂਹਰੇ, ਬੁੜੀ ਮਗਰ। ਹੈਂ?